ਪਹਿਲਾਂ ਤੁਸੀਂ ਨਾ ਵੀਡੀਓ ਵੇਖੋ, ਫਿਰ ਬਾਕੀ ਗੱਲ ਬਾਤ ਕਰ ਲਈ।
ਸਾਡੇ ਵਾਲੇ ਮਾਣ ਵੀ ਨਹੀਂ ਨਾ ਹਨ। ਕੋਈ ਚੰਗੀ ਆ ਫਿਲਮ ਆਈ ਸੀ ਅਕਾਲ, ਪਿੱਛੇ ਜੇ ਰੌਲਾ ਪਾ ਕੇ ਬਹਿ ਗਏ, ਕਹਿੰਦੇ ਜੀ ਵਿਰੋਧ ਕਰੋ, ਵਿਰੋਧ ਕਰੋ। ਵੀ ਜੇ ਕੋਈ ਬੰਦਾ ਚੰਗਾ ਐਕਟਰ ਸਿੱਖੀ ਦੀ ਗੱਲ ਕਰ ਰਿਹਾ ਤੇ ਕਰ ਲੈਣ ਦਿਓ, ਪ੍ਰਚਾਰ ਕਰ ਰਿਹਾ ਤੁਹਾਡਾ, ਉੱਥੇ ਗੱਲ ਕਰੇਗਾ, ਬੱਚੇ ਬਾਣਾ ਵੇਖਣਗੇ, ਪੱਗ ਵੇਖਣਗੇ, ਦਾੜ੍ਹੀ ਵੇਖਣਗੇ, ਉਹਨਾਂ ਦਾ ਜੀ ਕਰੇਗਾ ਚਲੋ ਯਾਰ ਸਿੰਘ ਸਜੀਏ, ਗੁਰੂ ਵਾਲੇ ਬਣੀਏ। ਵੱਡੀ ਪੱਧਰ ਤੇ ਪ੍ਰਚਾਰ ਹੋਏਗਾ, ਕੋਈ ਕਰਨ ਲੱਗਾ ਕਰ ਲੈਣ ਦਿਓ। ਅੱਜ ਕੱਲ੍ਹ ਤੇ ਸਾਡੇ ਕਈ ਬੰਦੇ ਗੁੰਡਾਗਰਦੀ ਵੀ ਕਰਦੇ ਫਿਰਦੇ ਨੇ, ਕਮਿਸ਼ਨ ਮੰਗਣਗੇ, ਪੈਸੇ ਮੰਗਣਗੇ, ਪੈਸੇ ਮੰਗਦੇ ਨੇ ਕਈ, ਚੋਲੇ ਪਾ ਕੇ ਗੁੰਡਾਗਰਦੀਆਂ ਕਰਦੇ ਨੇ ਕਈ। ਪਰ ਮਿਹਨਤ ਕਰਕੇ ਜਿਹੜਾ ਬੰਦਾ ਤੁਰਦਾ, ਪ੍ਰਚਾਰ ਕਰਦਾ, ਚੰਗਾ ਕਰ ਰਿਹਾ, ਉਹਨਾਂ ਨੂੰ ਕਰਨਾ ਚਾਹੀਦਾ।
ਤੁਸੀਂ ਹੁਣ ਆਹ ਵੀਡੀਓ ਵੇਖ ਲਈ ਹੋਣੀ ਹੈ ਸਾਰਿਆਂ ਨੇ। ਤੁਸੀਂ ਦੇਖਿਓ, ਗਿੱਪੀ ਗਰੇਵਾਲ ਇਸ ਤੋਂ ਪਹਿਲਾਂ ਨਾ ਕਮੇਡੀ ਵੀਡੀਓ ਜ਼ਿਆਦਾ ਬਣਾਉਂਦਾ ਸੀਗਾ, ਯਾਨੀ ਕਮੇਡੀ ਫਿਲਮਾਂ ਜ਼ਿਆਦਾ ਬਣਾਉਂਦਾ ਸੀਗਾ। ਉਸ ਤੋਂ ਬਾਅਦ ਲੋਕਾਂ ਦਾ ਇਲਜ਼ਾਮ ਇਹ ਸੀ ਉਹ 'ਤੇ ਵੀ ਇਹ ਹਾ ਹਾ ਹੀ ਹੀ ਤੋਂ ਇਲਾਵਾ ਕੋਈ ਕੰਮ ਨਹੀਂ ਕਰ ਸਕਦੇ। ਪਰ ਉਹਨੇ ਬੰਦੇ ਨੇ ਫਿਰ ਵੀ ਅਰਦਾਸ ਫਿਲਮ ਬਣਾਈ ਅਤੇ ਅਰਦਾਸ ਵੀ ਲੋਕਾਂ ਨੇ ਪਸੰਦ ਕੀਤੀ। ਫਿਰ ਉਹਨੂੰ ਐਵੇਂ ਜੇ ਫੀਲ ਹੋਇਆ ਵੀ ਯਾਰ ਕੋਈ ਨਾ ਕੋਈ ਫਿਲਮ ਸਾਨੂੰ ਹੋਰ ਵੀ ਇਹ ਤੋਂ ਵੀ ਹਟ ਕੇ ਬਣਾਉਣੀ ਚਾਹੀਦੀ ਆ। ਫਿਰ ਉਹਨੇ ਇਹ ਵਾਲੀ ਫਿਲਮ ਬਣਾਤੀ। ਹੁਣ ਇਹਦਾ ਇੰਨਾ ਜ਼ਿਆਦਾ ਵਿਰੋਧ ਹੋ ਰਿਹਾ ਹੈਗਾ, ਵਿਰੋਧ ਵੀ ਕਰ ਰਹੇ ਨੇ ਲੋਕ ਅਤੇ ਕੁਝ ਲੋਕ ਇਹਨੂੰ ਵੇਖ ਵੀ ਰਹੇ ਨੇ, ਸਰਾਹ ਵੀ ਰਹੇ ਨੇ। ਮੈਂ ਸਿਰਫ ਇੱਕੋ ਹੀ ਬੇਨਤੀ ਕਰਨਾ ਚਾਹਾਂਗਾ ਕਿ ਯਾਰ ਨਾ ਇਹ ਕੋਈ ਨਵਾਂ ਕੰਮ ਤਾਂ ਹੈ ਨਹੀਂਗਾ। ਜੇ ਤੁਹਾਨੂੰ ਲੱਗਦਾ ਵੀ ਇਤਿਹਾਸ 'ਤੇ ਫਿਲਮਾਂ ਨਹੀਂ ਬਣਨੀਆਂ ਚਾਹੀਦੀਆਂ, ਨਾ ਕੋਈ ਇਹੋ ਜਿਹਾ ਕੁਛ ਨਹੀਂ ਹੋਣਾ ਚਾਹੀਦਾ, ਤਾਂ ਐਸ ਜੀ ਪੀ ਸੀ ਨੂੰ ਚਾਹੀਦਾ ਕਿ ਕੋਈ ਇੱਕ ਮਾਪਦੰਡ ਬਣਾਵੇ ਵੀ ਤੁਸੀਂ ਕੋਈ ਵੀ ਫਿਲਮ ਬਣਾਉਣੀ ਆ, ਇਤਿਹਾਸਕ ਹੋਵੇ ਜਾਂ ਫਿਰ ਕਿਸੇ ਸਿੱਖ ਕਿਰਦਾਰ 'ਤੇ ਬਣਾਉਣੀ ਆ, ਤਾਂ ਵੀ ਤੁਹਾਨੂੰ ਪਹਿਲਾਂ ਐਸ ਜੀ ਪੀ ਸੀ ਨਾਲ ਗੱਲਬਾਤ ਕਰਨੀ ਪਊਗੀ, ਫਿਰ ਤੁਸੀਂ ਉਹਦੀ ਅਥਾਰਟੀ ਤੋਂ ਬਾਅਦ, ਕੋਈ ਗੱਲਬਾਤ ਕਰਨ ਤੋਂ ਬਾਅਦ ਕੋਈ ਫਿਲਮ ਬਣਾ ਸਕਦੇ ਹੋ।